ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਵੀਂ ਵੀਡੀਓ ਲੈ ਕੇ ਆਏ ਆ। girlish lower ਦੀ ਵੈਰਾਈਟੀ ਕਾਫੀ ਆਪਣੇ ਕੋਲ ਆ ਚੁੱਕੀ ਆ। ਚੈੱਕ ਕਰ ਸਕਦੇ ਆਰਟੀਕਲ। ਇਹ ਦੇਖੋ, ਬਹੁਤ ਸੋਹਣਾ ਲੋਅਰ ਲੜਕੀਆਂ ਵਾਸਤੇ। ਲਓ, ਔਰ ਕਲਰ ਇੱਕ ਤੋਂ ਇੱਕ ਹਟ ਕੇ। ਇਹ ਦੇਖੋ, ਸਾਰੇ ਲੋਗੋ ਵਾਲੇ ਕਾਰਗੋ ਲੋਅਰ। ਵੈਰਾਈਟੀ ਤੁਸੀਂ ਚੈੱਕ ਕਰ ਸਕਦੇ ਜੇ। ਇਹ ਲਓ, ਬਹੁਤ ਪਿਆਰੇ ਲੋਅਰ। ਆ ਲਓ, ਇਹ ਦੇਖੋ ਲੋਅਰ, ਇਹ ਕਾਰਗੋ ਲੋਅਰ girlish, ਬਹੁਤ ਸੋਹਣੇ ਕਲਰ। ਇਹੋ ਜਿਹੇ ਲੋਅਰ ਜੇ ਤੁਸੀਂ ਖਰੀਦਣਾ ਚਾਹੁੰਦੇ ਜੇ ਤੇ ਵਿਜ਼ਿਟ ਕਰੋ ਮਹਾਜਨ ਗਾਰਮੈਂਟ, ਸ਼ਿਮਲਾ ਮਾਰਕੀਟ, ਪੁਤਲੀ ਘਰ। ਬਹੁਤ ਵਧੀਆ ਕੁਆਲਿਟੀ। ਲੋਅਰ ਤੋਂ ਇਲਾਵਾ ਤੁਹਾਨੂੰ T-shirt, night suit, coat set, ਸਾਰੀ ਵੈਰਾਈਟੀ ਆਪਣੇ ਕੋਲ ਮਿਲ ਜੇਗੀ। ਇਹ ਦੇਖੋ ਕਿੰਨੇ ਪਿਆਰੇ ਲੋਅਰ, ਕਾਟਨ ਦੇ, ਰਿਓਨ ਦੇ, ਹੋਜ਼ਰੀ ਦੇ, ਕਾਰਗੋ ਸਟਾਈਲ, ਹਰ ਇੱਕ ਤਰ੍ਹਾਂ ਦੇ ਆਪਣੇ ਕੋਲ ਲੋਅਰ ਮਿਲ ਜਾਣਗੇ। ਜਲਦੀ ਜਲਦੀ ਵਿਜ਼ਿਟ ਕਰੋ ਸ਼ਿਮਲਾ ਮਾਰਕੀਟ, ਪੁਤਲੀ ਘਰ, ਮਹਾਜਨ ਗਾਰਮੈਂਟ। ਇਹ ਦੇਖੋ ਕਿੰਨਾ ਪਿਆਰਾ ਲੋਅਰ, ਕਲਰ ਦੇਖੋ ਕਿੱਡਾ ਪਿਆਰਾ। ਵੀਡੀਓ 'ਚ ਤੁਸੀਂ ਦੇਖ ਸਕਦੇ ਜੇ। ਅਗਰ ਤੁਹਾਨੂੰ ਕੋਈ ਆਰਟੀਕਲ ਪਸੰਦ ਆਉਂਦਾ ਆ, ਅਗਰ ਤੁਹਾਨੂੰ ਵੀਡੀਓ ਵਿੱਚ ਕੋਈ ਆਰਟੀਕਲ ਪਸੰਦ ਆਂਦਾ ਹੈ, ਨੀਚੇ ਸਾਡਾ ਨੰਬਰ ਚੱਲਣ ਡਿਆ ਹੈਗਾ। ਪ੍ਰਾਈਸ ਇਹਦਾ ਤੁਸੀਂ ਜਾਣਨ ਲਈ WhatsApp ਤੇ ਮੈਸੇਜ ਕਰ ਸਕਦੇ ਜੇ ਸਾਨੂੰ। ਤੇ ਵੈਰਾਈਟੀ ਤੁਸੀਂ ਦੇਖ ਲਈ ਆ ਤੇ ਵਿਜ਼ਿਟ ਜ਼ਰੂਰ ਕਰੋ ਮਹਾਜਨ ਗਾਰਮੈਂਟਸ, ਪੁਤਲੀ ਘਰ, ਸ਼ਿਮਲਾ ਮਾਰਕੀਟ। ਸਤਿ ਸ਼੍ਰੀ ਅਕਾਲ।